ਭਾਈਚਾਰਕ ਸਾਂਝਾਂ ਦੀ ਮਿਸਾਲ ਬਣੀ ਰਾਜਪੁਰਾ ਵਿਖੇ ਈਦ ਉਲ ਫਿਤਰ ਦੀ ਨਮਾਜ਼। ਮੁਸਲਿਮ ਸਿੱਖ ਭਾਈਚਾਰੇ ਦਾ ਪਿਆਰ ਗੁਰੂਆਂ ਦੇ ਸਮੇਂ ਤੋਂ ਬਰਕਰਾਰ ਹੈ, ਪਰੰਤੂ ਇਸ ਦੋਸਤੀ ਦੀਆਂ ਤੰਦਾਂ ਉਸ ਵੇਲੇ ਹੋਰ ਮਜ਼ਬੂਤ ਹੁੰਦੀਆਂ ਦਿਸੀਆਂ ਜਦੋਂ ਰਾਜਪੁਰਾ ਦੀ ਮਸਜਿਦ ਵਿੱਚ ਈਦ ਉਲ ਫਿਤਰ ਦੀ ਨਮਾਜ਼ ਤੋਂ ਬਾਅਦ ਗੁਰਦੁਆਰਾ ਸ਼੍ਰੀ ਬਾਬਾ ਦੀਪ ਸਿੰਘ ਜੀ ਸ਼ਹੀਦ ਦੀ ਮੈਨੇਜਮੈਂਟ ਕਮੇਟੀ ਨੂੰ ਸਨਮਾਨਿਤ ਕੀਤਾ ਗਿਆ ਅਤੇ ਦੋਸਤੀ ਦੀ ਇੱਕ ਮਿਸਾਲ ਪੇਸ਼ ਕੀਤੀ ਗਈ। ਇਸ ਮੌਕੇ ਗੁਰਦੁਆਰਾ ਸਾਹਿਬ ਦੀ ਕਮੇਟੀ ਮੈਂਬਰਾਂ ਨੂੰ ਸਿਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਕਮੇਟੀ ਮੈਂਬਰਾਂ ਨੇ ਵੀ ਮੁਸਲਿਮ ਭਾਈਚਾਰੇ ਦਾ ਧੰਨਵਾਦ ਕੀਤਾ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਈਦ ਦੇ ਮੌਕੇ ਤੇ ਭਾਈਚਾਰਕ ਸਾਂਝ ਜਿਹੜੀ ਵੇਖਣ ਨੂੰ ਮਿਲੀ ਹੈ?
ਮੈਂ ਜੀ ਬਹੁਤ ਬਹੁਤ ਈਦ ਦੇ ਮੁਬਾਰਕਾਂ ਦੇ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਸਾਰਾ ਇਲਾਕਾ ਵਾਸੀਆਂ ਨੂੰ ਮੁਬਾਰਕਾਂ ਦਿੰਦਾ ਹਾਂ। ਅਤੇ ਇਸ ਰੋਜ਼ੇ ਰੱਖਣ ਤੋਂ ਬਾਅਦ, 30 ਰੋਜ਼ੇ ਰੱਖਣ ਤੋਂ ਬਾਅਦ ਅੱਜ ਈਦ ਦਾ ਖੁਸ਼ੀ ਦਾ ਮੌਕਾ ਹੈ। ਇਸ ਮੌਕੇ 'ਤੇ ਅਸੀਂ ਆਪਣੇ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦ ਜੋ ਕਮੇਟੀ ਹੈ, ਇਹ ਸਾਡੇ ਨਾਲ ਰਲ ਕੇ ਅਸੀਂ ਈਦ ਮਨਾਈ ਹੈ। ਇਹਨਾਂ ਦਾ ਬਹੁਤ ਧੰਨਵਾਦ ਆ ਜੀ, ਬਹੁਤ ਸ਼ੁਕਰੀਆ। ਅਸੀਂ ਇਹਨਾਂ ਦਾ ਰਿਣੀ ਹੈ। ਇਹਨਾਂ ਨੇ ਸਾਡੇ ਨਾਲ, ਅਸੀਂ ਇਹ ਆਸ ਕਰਦੇ ਹਾਂ ਵੀ ਸਾਡਾ ਜਿਹੜਾ ਮੁਸਲਮ, ਸਿੱਖ, ਹਿੰਦੂ, ਈਸਾਈ ਜਿੰਨਾ ਵੀ ਭਾਈਚਾਰਾ ਸਾਰਾ ਰਲ ਕੇ ਰਹਿਣ ਔਰ ਪਿਆਰ ਮੁਹੱਬਤ ਨਾਲ ਰਹਿਣ, ਔਰ ਇਹੀ ਮੇਰਾ ਸੰਦੇਸ਼ ਹੈ।
ਈਦ ਦਾ ਦਿਹਾੜਾ ਬੜੀਆਂ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਮੈਂ ਕਹਿਣਾ ਚਾਹੁੰਦਾ ਹਾਂ ਕਿ ਮੁਸਲਿਮ ਭਾਈਚਾਰਾ ਔਰ ਸਿੱਖ ਭਾਈਚਾਰਾ ਜੋ ਵੀ ਮਜ਼ਹਬ ਹਨ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਾਡੇ ਵਿੱਚ ਜੋ ਮਜ਼ਹਬਾਂ ਧਰਮਾਂ ਦਾ ਇਹ ਚੱਲਦਾ ਹੈ, ਇਹਦੇ ਵਿੱਚੋਂ ਸਾਰਿਆਂ ਨੂੰ ਅਸੀਂ ਉੱਚੇ ਉੱਠ ਕੇ, ਸਾਰੇ ਇੱਕੋ ਭਾਈਚਾਰਾ ਹੈ ਸਾਡਾ, ਸਾਰੇ ਅਸੀਂ ਇੱਕ ਹੀ ਪਿਓ ਦੇ ਪੁੱਤਰ ਹਾਂ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਅਸੀਂ ਸਾਰੇ ਇੱਕੋ ਹੀ ਪਰਮਾਤਮਾ ਦਾ ਬੱਚੇ ਹਾਂ। ਅਸਾਂ ਸਾਰਿਆਂ ਨੇ ਮਿਲ ਕੇ ਰਹਿਣਾ ਹੈ, ਸਾਰਿਆਂ ਨੇ ਭਾਈਚਾਰੇ ਦੇ ਵਿੱਚ ਰਹਿਣਾ ਹੈ। ਸੋ ਅਸੀਂ ਅੱਜ ਇਹ ਮੁਸਲਿਮ ਸਮਾਜ ਦੇ ਵੀਰਾਂ ਦੇ ਨਾਲ ਇਕੱਤਰ ਹੋ ਕੇ ਇਸ ਮਸਜਿਦ ਦੇ ਵਿੱਚ ਅਸੀਂ ਈਦ ਦਾ ਦਿਹਾੜਾ ਮਨਾਇਆ ਹੈ। ਸੋ ਸਾਰਿਆਂ ਨੂੰ ਮੇਰੇ ਵੱਲੋਂ, ਮੁਸਲਿਮ ਭਾਈਚਾਰੇ ਨੂੰ, ਸਿੱਖ ਭਾਈਚਾਰੇ ਨੂੰ, ਹਿੰਦੂ ਭਾਈਚਾਰੇ ਨੂੰ, ਸਾਰਿਆਂ ਨੂੰ ਲੱਖ ਲੱਖ ਈਦ ਦੀਆਂ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।